ਤੁਨ ਮਨ ਅਕਥ katha ਹਰ ਨਾਮ।
ਪਿੱਛੇ ਉਹਨਾਂ ਦੀ ਪੰਜਵੀਂ ਵਾਰ ਦੀਆਂ ਆਪਾਂ 13 ਪੌੜੀਆਂ ਸੁਣ ਚੁੱਕੇ ਹਾਂ। 14ਵੀਂ ਪੌੜੀ ਤੋਂ ਅੱਜ ਦੀ katha ਆਰੰਭ ਹੋ ਰਹੀ ਹੈ। ਭਾਵਨਾ ਧਾਰ ਕੇ ਸਰਵਣ ਕਰੀਏ ਜੀ। ਫਰਮਾਉਂਦੇ ਨੇ, ਰਾਜਾ ਪਰਜਾ ਹੋਏ ਕੈ, ਚਾਕਰ ਕੂਕਰ ਦੇਸ ਦੁਹਾਈ। ਕਹਿੰਦੇ ਦੇਖੋ, ਜਿਵੇਂ ਰਾਜੇ ਦੀ ਪਰਜਾ ਹੋ ਕੇ ਫਿਰ ਬਾਦਸ਼ਾਹ ਦੇ ਜਿਹੜੇ ਚਾਕਰ ਨੌਕਰ ਹੁੰਦੇ ਨੇ, ਉਹ ਕੂਕਰਾਂ ਦੇ ਵਾਂਗ, ਕੁੱਤਿਆਂ ਦੇ ਵਾਂਗ ਉਹਦੇ ਹੁਕਮ ਦੀ ਦੇਸ਼ ਦੇ ਵਿੱਚ ਦੁਹਾਈ ਫੇਰਦੇ ਰਹਿੰਦੇ ਨੇ। ਉੱਚੀ ਉੱਚੀ ਪੁਕਾਰਾਂ ਕਰਕੇ ਲੋਕਾਂ ਦੇ ਵਿੱਚ ਉਹ ਰਾਜੇ ਦਾ ਢੰਡੋਰਾ ਫੇਰਦੇ ਨੇ। ਜੰਮਦਿਆਂ ਰਣ ਝੁੰਝਣਾ, ਨਾਨਕ ਦਾਦਕ ਹੋਏ ਵਧਾਈ। ਫੇਰ ਕਹਿੰਦੇ ਇਸੇ ਤਰੀਕੇ ਦੇ ਨਾਲ ਜਿਵੇਂ ਰਾਜਿਆਂ ਦੀਆਂ ਅੱਗੇ ਅੱਗੇ ਨੌਬਤਾਂ ਵੱਜਦੀਆਂ ਨੇ, ਰਾਜਿਆਂ ਦੇ ਹੁਕਮ ਸਾਰੇ ਦੇਸ਼ਾਂ ਦੇ ਵਿੱਚ ਫਿਰ ਫਿਰ ਕੇ ਸੁਣਾਏ ਜਾਂਦੇ ਨੇ ਤੇ ਰਾਜਿਆਂ ਦਾ ਜਸ ਹੁੰਦਾ ਹੈ। ਇਸੇ ਤਰ੍ਹਾਂ ਜਦੋਂ ਕਿਸੇ ਦੇ ਘਰ ਦੇ ਵਿੱਚ ਕੋਈ ਬੱਚਾ ਜੰਮਦਾ ਹੈ ਤਾਂ ਜੰਮਦਿਆਂ ਹੋਇਆਂ ਵੀ ਬੜੇ ਖੁਸ਼ੀ ਦੇ ਵਾਜੇ ਵਜਾਏ ਜਾਂਦੇ ਨੇ। ਕੋਈ ਕਹਿੰਦੇ ਕਿ ਬੜੇ ਸੁੰਦਰ ਝਣਕਾਣ ਵਾਲਾ ਜਸ ਕੀਤਾ ਜਾਂਦਾ ਹੈ, ਖੁਸ਼ੀ ਦੇ ਗੀਤ ਗਾਏ ਜਾਂਦੇ ਨੇ। ਫਿਰ ਨਾਨਕ ਦਾਦਕ ਹੋਏ ਵਧਾਈ, ਨਾਨਕਿਆਂ ਤੇ ਦਾਦਕਿਆਂ ਵੱਲੋਂ ਵਧਾਈਆਂ ਦੇ ਕੁਝ ਲਫ਼ਜ਼ ਕਹੇ ਜਾਂਦੇ ਨੇ। ਉਸ ਸਮੇਂ ਖੁਸ਼ੀ ਦੇ ਕੁਝ ਬੋਲ ਆਖੇ ਜਾਂਦੇ, ਸਾਰੇ ਵਧਾਈਆਂ ਆਦਿਕ ਦਿੰਦੇ ਨੇ। ਵਿਵਾਹ ਨੂੰ ਸਿੱਠਣੀਆਂ, ਦੁਹੀ ਬਲੀ ਦੋਏ ਤੂਰ ਵਜਾਈ। ਔਰ ਫਿਰ ਜਦੋਂ ਕਿਤੇ ਵਿਆਹ ਹੁੰਦਾ ਹੈ, ਵਿਆਹਾਂ ਵੇਲੇ ਸਿੱਠਣੀਆਂ ਗਾਈਆਂ ਜਾਂਦੀਆਂ ਹਨ। ਸਿੱਠਣੀਆਂ ਭਾਵ ਇਸਤਰੀਆਂ ਵੱਲੋਂ ਕੁਝ ਇਹ ਗਾਲਾਂ ਜਿਹੀਆਂ ਮਿਲਾ ਕਰਕੇ ਕੁਝ ਗੀਤ ਜੇ ਗਾਏ ਜਾਂਦੇ ਹਨ। ਉਹ ਸਿੱਠਣੀਆਂ ਗਾ ਕੇ ਤੇ ਇੱਕ ਤਰ੍ਹਾਂ ਦਾ ਜਸ ਜਿਹਾ ਕਰਦੀਆਂ ਨੇ, ਖੁਸ਼ੀ ਆਪਣੀ ਪ੍ਰਗਟ ਕਰਨਾ ਚਾਹੁੰਦੀਆਂ ਨੇ ਉਸ ਸਮੇਂ, ਵਿਆਹ ਦੇ ਸਮੇਂ। ਤੇ ਦੋਨੇ ਦੋਹੀਂ ਵਲੀ, ਦੋਨੇ ਤਰਫੀ, ਲੜਕੀ ਵਾਲੇ ਪਾਸੇ ਵੀ ਤੇ ਲੜਕੇ ਵਾਲੇ ਪਾਸੇ ਵੀ, ਜਾਂ ਦੋਨੇ ਪਾਸੇ ਨਾਨਕੇ ਦਾਦਕੇ, ਕਹਿੰਦੇ ਬੜੇ ਰਣ ਸਿੰਘੇ ਵਜਾਉਂਦੇ ਨੇ, ਬੜੇ ਤਰ੍ਹਾਂ ਤਰ੍ਹਾਂ ਦੇ ਵਾਜੇ ਵਜਾਉਂਦੇ ਨੇ, ਬੜਾ ਜਸ ਕੀਤਾ ਜਾਂਦਾ ਹੈ। ਰੋਵਣ ਪਿੱਟਣ ਮੋਇਆਂ ਨੂੰ, ਵੈਣ ਅਲਾਹਣ ਧੁੰਮ ਧੁਮਾਈ। ਇਸੇ ਤਰ੍ਹਾਂ ਚੌਥੀ ਵਰੀ ਕਹਿੰਦੇ ਕਿ ਉੱਥੇ ਵੀ ਬੜਾ ਜਸ ਜਿਹਾ ਗਾਇਆ ਜਾਂਦਾ ਹੈ। ਜਦੋਂ ਕੋਈ ਬੰਦਾ ਕਹਿ ਲਓ ਮਰ ਜਾਵੇ ਤੇ ਮੋਇਆਂ ਨੂੰ ਫਿਰ ਜਿਵੇਂ ਜੰਮਦੇ ਦੀ ਖੁਸ਼ੀ ਮਨਾਉਂਦੇ ਹੈ, ਤਿਵੇਂ ਮਰ ਜਾਵੇ ਤਾਂ ਉਹਨੂੰ ਫਿਰ ਇਸਤਰੀਆਂ ਰੋਂਦੀਆਂ ਪਿੱਟਦੀਆਂ ਨੇ, ਤੇ ਜਿਹੜੀ ਨੈਣ ਹੈ ਉਹ ਫਿਰ ਮਰੇ ਹੋਏ ਦੀ ਅਲਾਹਣੀ ਆ ਕੇ ਗਾਉਂਦੀ ਹੈ। ਉਹ ਵੀ ਇੱਕ ਤਰ੍ਹਾਂ ਦਾ ਜਸ ਗਾ ਕੇ ਕੀਰਨੇ ਪਾ ਕੇ ਤੇ ਬੜੇ ਸ਼ੋਰ ਧੁੰਮ ਮਚਾਉਂਦੀ ਹੈ, ਬੜਾ ਰੌਲਾ ਉਸ ਸਮੇਂ ਕਹਿੰਦੇ ਪੈਂਦਾ ਹੈ। ਤੋ ਇੱਦਾਂ ਕਰਕੇ ਇਹ ਵੱਖਰਾ ਵੱਖਰਾ ਸਾਧ ਸੰਗਤ ਜੀ ਲੋਕਾਂ ਨੇ ਸ਼ਬਦ ਦਾ ਪ੍ਰਭਾਵ ਮੰਨਿਆ ਹੋਇਆ, ਆਪਣੀ ਖੁਸ਼ੀ ਮੰਨੀ ਹੋਈ, ਪਰ ਇਹ ਸਾਰੇ ਬੰਧਨ ਰੂਪ ਹਨ। ਚਾਹੇ ਰਾਜੇ ਦਾ ਹੁਕਮ ਜੰਗਲ ਦੀ ਅੱਗ ਦੇ ਵਾਂਗ ਫੈਲਦਾ ਹੈ, ਜ਼ਬਰਦਸਤੀ ਸਾਰਿਆਂ ਕੋਲੋਂ ਮਨਾਇਆ ਜਾਂਦਾ ਹੈ, ਚਾਰੇ ਪਾਸੇ ਉਹਦਾ ਜਸ ਹੁੰਦਾ ਹੈ, ਬਿਨਾਂ ਕਾਰਨ ਤੋਂ ਉਹਦੀ ਫੋਕੀ ਵਡਿਆਈ ਕੀਤੀ ਜਾਂਦੀ ਹੈ। ਅੱਜ ਕੱਲ੍ਹ ਜਿਵੇਂ ਟੈਲੀਵਿਜ਼ਨਾਂ ਦੇ ਵਿੱਚ ਕੁਝ ਚੈਨਲਾਂ ਦੇ ਉੱਤੇ ਉਹ ਜਿਹੜਾ ਕੋਈ ਰਾਜਾ ਮੰਤਰੀ ਬਣ ਜਾਵੇ ਉਹਦੇ ਹੀ ਸੋਹਲੇ ਗਾਈ ਜਾਂਦੇ ਨੇ ਲੋਕੀ। ਕੀਤਾ ਚਾਹੇ ਉਹਨੇ ਕੁਝ ਵੀ ਨਹੀਂ ਹੈ, ਬਸ ਐਵੇਂ ਦਿਖਾਉਣ ਵਾਸਤੇ ਜੀ ਆਹ ਕਰਤਾ ਆਹ ਕਰਤਾ। ਕਹਿੰਦੇ ਇੱਦਾਂ ਇੱਕ ਰਾਜੇ ਆਦਿਕਾਂ ਦੇ ਜਸ ਗਾਏ ਜਾਂਦੇ, ਲੋਕੀ ਗਾਉਂਦੇ ਆ, ਦੇਸਾਂ ਦੇਸਾਂ ਵਿੱਚ ਉਹਦਾ ਢੰਡੋਰਾ ਫਿਰਦਾ ਹੈ। ਜੰਮਦਿਆਂ ਹੋਇਆਂ ਨੂੰ ਨਾਨਕੇ ਦਾਦਕੇ ਵਧਾਈਆਂ ਦਿੰਦੇ, ਉਸ ਸਮੇਂ ਵੀ ਖੁਸ਼ੀ ਦੇ ਗੀਤ ਗਾਏ ਜਾਂਦੇ ਨੇ। ਵਿਆਹ ਵੇਲੇ ਸਿੱਠਣੀਆਂ ਲੋਕੀ ਗਾਉਂਦੇ ਨੇ, ਘੋੜੀਆਂ ਆਦਿਕ ਗਾਈਆਂ ਜਾਂਦੀਆਂ ਨੇ, ਘੋੜੀਆਂ ਦੇ ਗੀਤ ਗਾਏ ਜਾਂਦੇ ਆ। ਮਰਨ ਵੇਲੇ ਵੀ ਕਹਿੰਦੇ ਅਲਾਹਣੀਆਂ ਗਾਈਆਂ ਜਾਂਦੀਆਂ ਹਨ। ਪੁਰਾਣੇ ਸਮੇਂ ਲੋਕੀ ਜਿਵੇਂ ਇੱਕ ਤਰ੍ਹਾਂ ਦਾ ਵੈਣ ਪਾਉਂਦੇ ਹੁੰਦੇ ਸੀ। ਕਹਿੰਦੇ ਇਹਨਾਂ ਸਾਰਿਆਂ ਨਾਲੋਂ ਇਹ ਜਿੰਨੇ ਵੀ ਨੇ ਇਹ ਸਾਰੇ ਬੰਧਨ ਰੂਪ ਨੇ ਮਨੁੱਖ ਨੂੰ। ਇਹਦੇ ਨਾਲ ਕੋਈ ਮਨੁੱਖ ਦਾ ਕਾਰਜ ਸੌਰਦਾ ਨਹੀਂ ਹੈ, ਇੱਕ ਲੋਕ ਦਿਖਾਵਾ ਬਣ ਜਾਂਦਾ ਹੈ। ਅਸਲ ਵਿੱਚ ਸਿਫਤ ਕੀ ਹੈ, ਜਸ ਕੀ ਹੈ, ਉਹ ਫਰਮਾਉਂਦੇ ਭਾਈ ਗੁਰਦਾਸ ਜੀ, ਕਹਿੰਦੇ ਸਾਧ ਸੰਗਤ ਸੱਚ ਸੋਹਿਲਾ, ਗੁਰਮੁਖ ਸਾਧ ਸੰਗਤ ਲਿਵ ਲਾਈ। ਕਹਿੰਦੇ ਪਰ ਸਾਧ ਸੰਗਤ ਦੇ ਵਿੱਚ ਤਾਂ ਉਹ ਸੱਚੇ ਗੁਰੂ ਦਾ ਹੀ ਜਸ ਹੁੰਦਾ ਹੈ। ਇਸੇ ਕਰਕੇ ਜਿਹੜੇ ਗੁਰਮੁਖ ਜਨ ਹੈ ਉਹ ਸਾਧ ਸੰਗਤ ਦੇ ਵਿੱਚ ਆ ਕੇ ਆਪਣੀ ਲਿਵ, ਆਪਣੀ ਬਿਰਤੀ ਲਾ ਕੇ ਰਹਿੰਦੇ ਨੇ, ਆਪਣੀ ਬਿਰਤੀ ਜੋੜ ਕੇ ਗੁਰੂ ਪਰਮੇਸ਼ਰ ਦਾ ਜਸ ਕਰਦੇ ਰਹਿੰਦੇ ਨੇ। ਇਹ ਗਾਇਆ ਹੋਇਆ ਜਸ, ਇਹ ਸੋਹਿਲਾ, ਇਹ ਸਾਡੀ ਕਲਿਆਣ ਕਰਦਾ ਹੈ। ਰਾਜਿਆਂ ਦੇ ਹੁਕਮ ਬੰਧਨ ਰੂਪ ਨੇ, ਗੁਰੂ ਦਾ ਹੁਕਮ ਸਾਡੀ ਮੁਕਤੀ ਕਰਦਾ ਹੈ।
ਜੰਮਦਿਆਂ ਹੋਇਆਂ ਜਿਹੜੀਆਂ ਦੁਨਿਆਵੀ ਖੁਸ਼ੀਆਂ ਵਧਾਈਆਂ ਕਰਨੀਆਂ ਨੇ, ਉਹ ਬੰਧਨ ਰੂਪ ਨੇ, ਪਰ ਜੇ ਉਸ ਸਮੇਂ ਬੱਚੇ ਦੇ ਜਨਮ 'ਤੇ ਗੁਰੂ ਕੀ ਬਾਣੀ ਦਾ ਕੋਈ ਸ਼ਬਦ ਕੀਰਤਨ ਗਾਇਆ ਜਾਵੇ, ਉਹ ਸਾਡੀ ਕਲਿਆਣ ਕਰਦਾ ਹੈ। ਵਿਆਹ ਦੇ ਵੇਲੇ ਕਈ ਮਾਈਆਂ ਸਿੱਠਣੀਆਂ ਦਿੰਦੀਆਂ, ਗਾਲਾਂ ਆਦਿਕ ਗੰਦੀਆਂ ਕੱਢਦੀਆਂ ਨੇ, ਪਰ ਜੇ ਉਸ ਸਮੇਂ ਗੁਰੂ ਕੀ ਬਾਣੀ ਦਾ ਕੀਰਤਨ ਗਾਇਆ ਜਾਵੇ, ਸ਼ਬਦ ਗਾਏ ਜਾਣ, ਉਹ ਸਾਡੀ ਕਲਿਆਣ ਕਰਦੇ ਆ। ਵਿਆਹ ਦੇ ਸਮੇਂ ਬਹੁਤ ਇਹੋ ਜਿਹੇ ਮੌਕੇ ਹੁੰਦੇ ਜਦੋਂ ਖੁਸ਼ੀ ਦੇ ਕੁਝ ਗੀਤ ਗਾਏ ਜਾਂਦੇ ਨੇ। ਜਦੋਂ ਪਰਿਵਾਰ ਆ ਕੇ ਬੈਠਦਾ ਉਦੋਂ ਜਸ ਗਾਇਆ ਜਾਂਦਾ ਹੈ। ਫਿਰ ਜਦੋਂ ਕਹਿ ਲਓ ਕਿ ਬੱਚਾ ਇਸ਼ਨਾਨ ਕਰ ਲੈਂਦਾ ਹੈ, ਉਸ ਸਮੇਂ ਵੀ ਕੋ ਦਾ ਜਸ ਗਾਉਂਦੇ ਆ। ਫਿਰ ਜਦੋਂ ਘੋੜੀ 'ਤੇ ਚੜ੍ਹਦਾ ਹੈ, ਉਸ ਸਮੇਂ ਵੀ ਘੋੜੀਆਂ ਆਦਿ ਗਾਈਆਂ ਜਾਂਦੀਆਂ ਹੁੰਦੀਆਂ ਸੀ। ਤੋ ਸਤਿਗੁਰੂ ਮਹਾਰਾਜ ਜੀ ਨੇ ਇਹ ਦੁਨਿਆਵੀ ਪੱਖ ਸਾਰੇ ਮੇਟ ਕੇ ਸਿੱਖਾਂ ਨੂੰ ਪਰਮਾਤਮਾ ਦੀ ਭਗਤੀ 'ਚ ਜੋੜ ਦਿੱਤਾ ਵੀ ਤੁਹਾਡੇ ਜਿਹੜੇ ਇਹ ਦੁਨਿਆਵੀ ਕਾਰਜ ਨੇ, ਇਹਨਾਂ ਵਿੱਚ ਵੀ ਤੁਹਾਨੂੰ ਰੱਬ ਦੀ ਯਾਦ ਹੀ ਆਉਣੀ ਚਾਹੀਦੀ ਹੈ। ਮਤਾਂ ਕਿਤੇ ਇਹਨਾਂ ਕੰਮਾਂ ਦੇ ਵਿੱਚ ਤੁਸੀਂ ਰੱਬ ਨੂੰ ਹੀ ਭੁੱਲ ਜਾਓ। ਭੁੱਲਦੇ ਨੇ ਲੋਕ, ਉਹ ਕਹਿੰਦੇ ਜੀ ਕੁਝ ਨਹੀਂ, ਇਹੋ ਜਿਹੇ ਕੰਮਾਂ 'ਚ ਹੋ ਜਾਂਦਾ ਮਾੜਾ ਮੋਟਾ ਜਿਹਾ ਚੱਲਦਾ ਹੈ ਜੀ ਇੰਨਾ ਕੁ। ਤੁਹਾਡੇ ਕੰਮਾਂ 'ਚ ਚੱਲਦਾ, ਪਰ ਗੁਰੂ ਨਾਨਕ ਦੇ ਘਰ 'ਚ ਨਹੀਂ ਚੱਲਦਾ ਹੈ। ਤੋ ਮਹਾਰਾਜ ਜੀ ਨੇ ਇਹ ਸਾਰਾ ਕੁਝ ਖਤਮ ਕਰਕੇ ਤੇ ਗੁਰਬਾਣੀ ਦਾ ਹੀ ਸਹਾਰਾ ਸਿੱਖਾਂ ਨੂੰ ਦਿੱਤਾ। ਜਿੱਥੇ ਘੋੜੀਆਂ ਲੋਕੀ ਲੰਮੀ ਹੇਕਾਂ ਵਿੱਚ ਗੀਤ ਜੇ ਗਾਉਂਦੇ ਹੁੰਦੇ ਸੀ, ਤੋ ਮਹਾਰਾਜ ਜੀ ਨੇ ਘੋੜੀਆਂ ਦੀ ਬਾਣੀ ਗਾਤੀ ਵੀ ਸਿੱਖੋ, ਜਦੋਂ ਕੋਈ ਤੁਹਾਡਾ ਬੱਚਾ ਘੋੜੀ ਚੜ੍ਹੇ ਉਦੋਂ ਉਹ ਬਾਣੀ ਦਾ ਕੀਰਤਨ ਕਰ ਲੈਣਾ ਹੈ। ਲਾਵਾਂ ਦੇ ਵੇਲੇ ਕੋਈ ਤੰਤਰ ਮੰਤਰ ਜੇ ਪੜ੍ਹਦੇ ਸੀ, ਕੋਈ ਉੱਦਾਂ ਹੀ ਕਰ ਲੈਂਦੇ ਸੀ, ਤੇ ਗੁਰੂ ਮਹਾਰਾਜ ਨੇ ਬਾਣੀ ਹੀ ਉਚਾਰਨ ਕਰ ਦਿੱਤੀ ਕਿ ਸਿੱਖੋ ਤੁਸੀਂ ਆਹ ਬਾਣੀ ਪੜ੍ਹ ਲੈਣੀ ਹੈ। ਇੱਦਾਂ ਸਾਨੂੰ ਗੁਰੂ ਮਹਾਰਾਜ ਜੀ ਨੇ ਬਾਣੀ ਦੇ ਨਾਲ ਹੀ ਜੋੜਿਆ ਹੋਇਆ ਹੈ। ਤੋ ਵਿਆਹਾਂ ਵੇਲੇ ਜਿਹੜੇ ਹੋਰ ਗੰਦੇ ਮੰਦੇ ਗੀਤ ਗਾਉਣੇ ਸੁਣਨੇ ਨੇ, ਉਹ ਬੰਧਨ ਰੂਪ ਨੇ, ਜੰਜਾਲ ਰੂਪ ਨੇ, ਦੁੱਖ ਰੂਪ ਨੇ, ਪਰ ਜੋ ਗੁਰੂ ਕੀ ਬਾਣੀ ਦਾ ਕੀਰਤਨ ਹੈ, ਇਹ ਮੁਕਤੀ ਕਰਦਾ ਸਾਡੀ, ਸੁੱਖ ਰੂਪ ਹੈ, ਕਲਿਆਣਕਾਰੀ ਹੈ। ਪਰ ਲੋਕਾਂ ਦੇ ਸੁਭਾਅ ਦੇਖ ਲਓ ਕਿ ਵਿਆਹਾਂ ਦੇ ਵੇਲੇ ਲੋਕੀ ਕਲਾਕਾਰਾਂ ਨੂੰ ਕਰਦੇ ਆ, ਗਾਉਣ ਵਾਲਿਆਂ ਨੂੰ, ਨੱਚਣ ਵਾਲਿਆਂ ਨੂੰ ਸੱਦਦੇ ਲੱਖਾਂ ਰੁਪਈਏ ਦੇ ਕੇ। ਤੇ ਹੋਇਆ ਕੀ, ਹੁਣ ਜੇ ਕਹਿ ਲਓ ਸੰਗਤ ਜੀ, ਕੋਈ ਬੰਦਾ ਆਖੇ ਕਿ ਤੂੰ ਐਂ ਕਰਕੇ ਭਾਈ ਇੱਕ ਵੱਡਾ ਸਾਰਾ ਸਾਡੇ ਦਰਾਂ ਦੇ ਵਿੱਚ ਟੋਇਆ ਪੁੱਟ ਦੇ, ਤੈਨੂੰ ਮੈਂ ਲੱਖਾਂ ਰੁਪਈਏ ਦੇ ਦੂੰ, ਤੇ ਉਹਨੂੰ ਲੱਖਾਂ ਰੁਪਈਏ ਦੇ ਕੇ ਤੇ ਆਪਣੇ ਦਰਾਂ ਦੇ ਵਿੱਚ ਟੋਆ ਪਟਾ ਲਿਆ, ਤੂੰ ਲੰਘਣਾ ਕਿੱਧਰ ਦੀ ਹੈ ਬਾਹਰ ਨੂੰ, ਆਪਣੇ ਡਿੱਗਣ ਵਾਸਤੇ। ਇਹਨੂੰ ਲੋਕੀ ਕੀ ਆਖਣਗੇ, ਮੂਰਖਤਾ ਕੀਤੀ ਬੰਦੇ ਨੇ।
ਵੀ ਲੱਖਾਂ ਰੁਪਈਏ ਖਰਚ ਕੇ ਤੇ ਆਪਣੇ ਹੀ ਡਿੱਗਣ ਵਾਸਤੇ ਟੋਆ ਪਟਾ ਲਿਆ ਹੈ। ਬਿਲਕੁਲ ਇਸੇ ਤਰ੍ਹਾਂ ਲੋਕ ਕਰਦੇ ਨੇ, ਲੱਖਾਂ ਰੁਪਈਏ ਲਾ ਕੇ ਤੇ ਆਪਣੇ ਡੁੱਬਣ ਵਾਸਤੇ ਲੋਕਾਂ ਨੂੰ ਆ ਕੇ ਗਾਉਂਦੇ ਨਚਾਉਂਦੇ, ਬੱਕਰੇ ਕੁੱਕਰ ਹੋਰ ਤਰ੍ਹਾਂ ਤਰ੍ਹਾਂ ਦੇ ਮਾਸ ਸ਼ਰਾਬ ਆਦਿਕ ਵਰਤਦੇ। ਇਹ ਕੀ ਹੈ ਸਾਧ ਸੰਗਤ ਜੀ? ਇਹ ਨਰਕਾਂ ਦੇ ਟੋਏ ਵਿੱਚ ਡਿੱਗਣ ਦਾ ਆਪਾਂ ਆਪ ਪੈਸੇ ਦੇ ਕੇ ਤੇ ਕੰਮ ਬਣਵਾ ਰਹੇ ਹਾਂ। ਪਰ ਦੂਜੇ ਪਾਸੇ ਗੁਰੂ ਕੀ ਬਾਣੀ, ਰਾਗੀ ਸਿੰਘਾਂ ਨੂੰ ਕੋਈ ਨਹੀਂ ਸੱਦਦਾ। ਦੇਖਿਆ ਆਪਾਂ ਵੀ ਕਿਤੇ ਵਿਆਹ ਦੇ ਵਿੱਚ ਉਹ ਜਿਵੇਂ ਸਟੇਜ ਲਾ ਕੇ ਨੱਚਣ ਗਾਉਣ ਵਾਲੇ ਸੱਦਦੇ ਹੋ, ਉਹਦੀ ਜਗ੍ਹਾ ਜੇਕਰ ਰਾਗੀ ਸਿੰਘ ਆਉਣ, ਉਹ ਗੁਰੂ ਕੀ ਬਾਣੀ ਦਾ ਕੀਰਤਨ ਸੁਣਾਉਣ, ਦੀਵਾਨ ਸਜੇ, ਉਹ ਰੱਬ ਦੀ ਦਰਗਾਹ ਦੇ ਵਿੱਚ ਵੀ ਵਿਆਹ ਪ੍ਰਵਾਨ ਹੋ ਜੇ ਕਿਤੇ। ਪਰ ਇਸ ਪਾਸੇ ਲੋਕੀ ਨਹੀਂ ਜਾ ਕੇ ਰਾਜੀ ਹਨ। ਇਹ ਸੁਭਾਅ ਬਣ ਗਿਆ ਇਹਨਾਂ ਲੋਕਾਂ ਦਾ। ਪਰ ਸੱਚ ਤਾਂ ਸੱਚ ਹੀ ਰਹਿਣਾ ਹੈ। ਹੁਣ ਨਹੀਂ ਮੰਨਾਂਗੇ, ਧਰਮਰਾਜ ਨੇ ਉੱਥੇ ਮਨਾ ਹੀ ਲੈਣਾ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮਹਿ ਲਾਗੈ। ਜਦੋਂ ਜਮਾਂ ਦਾ ਡੰਡਾ ਸਿਰ 'ਚ ਵੱਜਦਾ, ਉਦੋਂ ਫਿਰ ਬੰਦਾ ਜਾਗਦਾ ਹੈ, ਸਮਝ ਪੈਂਦੀ ਕਿ ਹਾਂ ਉਹ ਕੰਮ ਗਲਤ ਸੀ, ਉਹਦਾ ਨਹੀਂ ਕਰਨਾ ਚਾਹੀਦਾ ਸੀ। ਪਰ ਹੁਣ ਦੁਨੀਆ ਦੀ ਪਕੜ ਦੇ ਵਿੱਚ ਲੱਗਿਆ ਹੋਇਆ ਬੰਦਾ ਉਹ ਕੰਮ ਕਰਨ ਤੋਂ ਨਹੀਂ ਹਟਦਾ, ਪਿੱਛੇ ਨਹੀਂ ਹਟਦਾ। ਜੇ ਕੋਈ ਰੋਕਣ ਦਾ ਯਤਨ ਕਰੇ ਤੇ ਜੇ ਕਹਿ ਲਓ ਨੇੜੇ ਦਾ ਰਿਸ਼ਤੇਦਾਰ ਕਿਉਂ ਨਾ ਹੋਵੇ, ਉਹਦੇ ਨਾਲ ਰਿਸ਼ਤੇਦਾਰੀ ਤੋੜ ਲੈਣਾ ਉਹ ਬੰਦਾ ਸਹੀ ਸਮਝਦਾ ਕਿ ਜੀ ਇਹ ਸਾਡੇ ਇਹ ਵਿਆਹ ਆਦਿ ਕੰਮਾਂ ਦੇ ਵਿੱਚ ਵਿਘਨ ਪਾਉਂਦਾ, ਇਹਦੇ ਨਾਲ ਅਸੀਂ ਕੋਈ ਰਿਸ਼ਤੇਦਾਰੀ ਨਹੀਂ ਨਿਭਾਉਣੀ। ਇਹ ਸੁਭਾਅ ਬਣ ਜਾਂਦੇ ਲੋਕਾਂ ਦੇ। ਪਰ ਭਾਈ ਗੁਰਦਾਸ ਸਾਹਿਬ ਜੀ ਦੱਸ ਰਹੇ ਨੇ, ਉਹ ਭਾਈ ਇਹੋ ਜਿਹੇ ਜਿਹੜੇ ਗੰਦੇ ਮੰਦੇ ਗੀਤ ਗਾਉਣੇ ਨੇ, ਇਹ ਸਾਰੇ ਬੰਧਨ ਰੂਪ ਨੇ। ਮਰਨੇ ਵੇਲੇ ਵੀ ਜਿਹੜੇ ਲੋਕੀ ਹੋਰ ਤਰ੍ਹਾਂ ਦੇ ਵੈਣ ਆਦਿਕ ਪਾਉਂਦੇ ਐ, ਉਹ ਵੀ ਸਾਰੇ ਬੰਧਨ ਰੂਪ ਨੇ। ਪਰ ਦੂਜੇ ਪਾਸੇ ਜੋ ਸਾਧ ਸੰਗਤ ਦੇ ਵਿੱਚ ਮਿਲ ਕੇ ਸੱਚਾ ਜਸ ਗਾਇਨ ਕਰਨਾ ਹੈ, ਇਹ ਹੀ ਭਾਈ ਸਾਡੀ ਕਲਿਆਣ ਕਰਨੇ ਵਾਲਾ ਹੈ। ਤਾਂ ਹੀ ਵੇਖ ਲਓ, ਗੁਰੂ ਸਾਹਿਬ ਨੇ ਸਾਡੇ ਜਿੰਨੇ ਵੀ ਸੰਗਤ ਜੀ ਦੁਨਿਆਵੀ ਕੰਮ ਨੇ ਨਾ, ਸਾਰੇ ਗੁਰਬਾਣੀ ਦੇ ਅਧੀਨ ਹੀ ਕਰ ਦਿੱਤੇ ਵੀ ਹਰੇਕ ਕਾਰਜ ਦੇ ਸਿੱਖ ਗੁਰੂ ਕੀ ਬਾਣੀ ਦਾ ਹੀ ਆਸਰਾ ਲਵੇ, ਹੋਰ ਪਾਸੇ ਨਾ ਜਾਵੇ। ਜੰਮਣ ਤੋਂ ਲੈ ਕੇ ਤੇ ਮਰਨ ਤੱਕ ਜਿਹੜਾ ਵੀ ਸਿੱਖ ਦਾ ਕੋਈ ਕਾਰਜ ਹੈ, ਬਾਣੀ ਦੇ ਆਸਰੇ। ਬੱਚਾ ਜੰਮਦਾ ਹੈ ਤੇ ਪੁਰਾਣੇ ਸਮੇਂ ਉਹ ਕਿਤੇ ਮਾਈ ਬੀਬੀ ਦਾ ਜੂਠਾ ਗੁੜ ਆਦਿਕ ਲੈ ਕੇ ਤੇ ਬੱਚੇ ਨੂੰ ਖਵਾ ਦਿੰਦੇ ਸੀ, ਜਾਂ ਕਿਸੇ ਸਿਆਣੇ ਬੰਦੇ ਦਾ। ਪਰ ਗੁਰੂ ਮਹਾਰਾਜ ਨੇ ਇਹ ਵੀ ਰੀਤੀ ਐਂ ਬਦਲ ਦਿੱਤੀ। ਮਹਾਰਾਜ ਕਹਿੰਦੇ ਕਿ ਨਹੀਂ ਭਾਈ, ਤੁਸੀਂ ਉਸ ਸਮੇਂ ਇੱਕ ਲੋਹੇ ਦਾ ਬਾਟਾ ਲੈ ਲੈਣਾ, ਗ੍ਰੰਥੀ ਸਿੰਘ ਨੂੰ ਸੱਦ ਲਓ, ਵਿੱਚ ਥੋੜ੍ਹਾ ਜਿਹਾ ਜਲ ਪਾ ਕੇ 4-5 ਪਤਾਸੇ ਪਾ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਸ੍ਰੀ ਸਾਹਿਬ ਵਿੱਚ ਫੇਰੀ ਜਾਵੇ। ਪਾਠ ਕਰਕੇ ਅਰਦਾਸ ਕਰੇ ਤੇ ਫਿਰ ਉਹ ਜਿਹੜਾ ਜਲ ਹੈ ਅੰਮ੍ਰਿਤ ਬਣ ਗਿਆ ਤੇ ਉਹ ਬੱਚੇ ਦੇ ਮੁਖ ਵਿੱਚ 4-5 ਬੂੰਦਾਂ ਪਾ ਦੇਵੇ।
ਤੋ ਕਹਿੰਦੇ ਇਹ ਸਿੱਖ ਨੇ ਗੁੜ੍ਹਤੀ ਦੇਣੀ, ਇਹ ਗੁਰਸਿੱਖੀ ਵਿੱਚ ਪਾਈ ਗੁੜ੍ਹਤੀ ਦੀ ਰੀਤੀ ਹੈ। ਤੇ ਜੰਮਦਿਆਂ ਕੀ ਹੋਇਆ? ਜੰਮਦਿਆਂ ਸਾਰੀ ਬਾਣੀ ਬੱਚੇ ਦੇ ਜਪਜੀ ਸਾਹਿਬ ਪੜ੍ਹ ਕੇ ਤੇ ਉਹਦੇ ਮੁਖ ਦੇ ਵਿੱਚ ਸਭ ਤੋਂ ਪਹਿਲਾਂ ਅੰਮ੍ਰਿਤ ਹੀ ਪਾ ਦਿੱਤਾ ਹੈ ਗੁਰਬਾਣੀ ਪੜ੍ਹ ਕੇ। ਤੋ ਜੰਮਦਿਆਂ ਵੀ ਗੁਰਬਾਣੀ, ਉਦੋਂ ਬਾਅਦ ਜੇ ਬੱਚੇ ਦਾ ਨਾਮ ਰੱਖਣਾ ਤਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆ ਕੇ ਅਰਦਾਸ ਕਰਨੀ, ਮੁਖਵਾਕ ਲੈਣਾ ਉਹ ਵੀ ਗੁਰਬਾਣੀ। ਨਾਮ ਰੱਖਣ ਦੇ ਪਿੱਛੇ ਵੀ ਗੁਰੂ ਮਹਾਰਾਜ ਨੇ ਬਾਣੀ ਦੇ ਨਾਲ ਹੀ ਜੋੜਿਆ ਕਿ ਕਿਤੇ ਐਵੇਂ ਕਿਤੇ ਵਹਿਮਾਂ ਭਰਮਾਂ 'ਚ ਨਾ ਪੈ, ਕਿਤੇ ਕਿਤੇ ਫਲਾਣੇ ਕੋ ਨਾਮ ਧਰਾਉਂਦੇ ਫਿਰਿਓ, ਕਿਤੇ ਫਲਾਣੇ ਕੋ ਫਲਾਣਾ ਨਾਮ ਰਖਾ ਲਿਆ ਜੀ। ਮਹਾਰਾਜ ਕਹਿੰਦੇ ਗੁਰੂ ਕੀ ਬਾਣੀ ਦਾ ਹੀ ਉਸ ਸਮੇਂ ਸਿੱਖ ਨੇ ਓਟ ਆਸਰਾ ਲੈਣਾ। ਪਾਵਨ ਮੁਖ ਵਾਕ ਲਓ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਓ, ਅਰਦਾਸ ਕਰੋ ਤੇ ਜੋ ਪਾਵਨ ਸ਼੍ਰੀ ਮੁਖਵਾਕ ਆਵੇ ਉਹਦੇ ਪਹਿਲੇ ਅੱਖਰ ਤੋਂ ਬੱਚੇ ਦਾ ਨਾਮਕਰਨ ਰੱਖ ਦਿੱਤਾ ਜਾਂਦਾ ਹੈ। ਪੁਰਾਣੇ ਸਮੇਂ ਤਾਂ ਉਹ ਗ੍ਰੰਥੀ ਸਿੰਘ ਜਿਹੜੇ ਹੁੰਦੇ ਸੀ ਉਹੀ ਬੋਲ ਦਿੰਦੇ ਸੀ ਜੀ ਆਹ ਅੱਖਰ ਆਇਆ ਤੇ ਇਹ ਅੱਖਰ ਤੋਂ ਤੁਹਾਡੇ ਬੱਚੇ ਦਾ ਆਹ ਨਾਮ ਹੈ। ਅੱਜ ਕੱਲ੍ਹ ਪਰਿਵਾਰ ਵਾਲਿਆਂ ਨੇ ਕੋਈ ਹੋਰ ਨਾਮ ਸੋਚੇ ਹੁੰਦੇ ਆ, ਚਲੋ ਇੰਨਾ ਕੁ ਰੱਖ ਲੈਂਦੇ ਆ ਕਿ ਉਹ ਅੱਖਰ ਉਹੀ ਲੈ ਲੈਂਦੇ ਆ, ਫਿਰ ਨਾਮ ਆਪਣੇ ਤਰੀਕੇ ਨਾਲ ਰੱਖ ਲੈਂਦੇ ਹਨ। ਚਲੋ ਇਹ ਵੀ ਕੋਈ ਗਲਤ ਬਾਤ ਨਹੀਂ ਹੈ। ਤੋ ਭਾਵ ਦੇਖੋ ਵੀ ਗੁਰੂ ਮਹਾਰਾਜ ਨੇ ਸਾਨੂੰ ਬਾਣੀ ਨਾਲ ਹੀ ਜੋੜਿਆ ਹੈ। ਉਦੋਂ ਬਾਅਦ ਸੰਗਤ ਜੀ ਚਾਹੇ ਕਹਿ ਲਓ ਕਿ ਜਦੋਂ ਬੱਚਾ ਵੱਡਾ ਹੋ ਗਿਆ, ਵਿਆਹ ਦਾ ਕੰਮ ਹੈ, ਉਸ ਸਮੇਂ ਘੋੜੀਆਂ ਪੜ੍ਹੀਆਂ ਜਾਂਦੀਆਂ ਨੇ, ਘੋੜੀਆਂ ਦਾ ਕੀਰਤਨ ਕਰਦੇ ਸੀ ਰਾਗੀ ਸਿੰਘ। ਫਿਰ ਇਸੇ ਤਰ੍ਹਾਂ ਜੇ ਲਾਵਾਂ ਲੈਣੀਆਂ ਤਾਂ ਵੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੀ ਜੋੜ ਦਿੱਤਾ। ਇਹ ਤੋਂ ਬਿਨਾਂ ਮਹਾਰਾਜ ਕਹਿੰਦੇ ਤੁਹਾਡਾ ਵਿਆਹ ਮੰਨਿਆ ਨਹੀਂ ਜਾਵੇਗਾ। ਤੋ ਫਿਰ ਲਾਵਾਂ ਲੈਣੀਆਂ, ਲਾਵਾਂ ਵਿੱਚ ਕੀ ਉਹ ਵੀ ਬਾਣੀ, ਤਾਂ ਵੀ ਗੁਰੂ ਕੀ ਬਾਣੀ ਨਾਲ ਹੀ ਜੋੜਿਆ ਸਾਰਿਆਂ ਨੂੰ। ਇੱਥੋਂ ਤੱਕ ਕਿ ਜਦੋਂ ਕੋਈ ਚੜ੍ਹਾਈ ਕਰ ਜਾਵੇ, ਮਹਾਰਾਜ ਕਹਿੰਦੇ ਉਸ ਸਮੇਂ ਬਹੁਤਾ ਵੈਣ ਆਦਿਕ ਨਹੀਂ ਪਾਉਣੇ, ਰੋਣਾ ਪਿੱਟਣਾ ਨਹੀਂ। ਉਦੋਂ ਵੀ ਮਹਾਰਾਜ ਨੇ ਅਲਾਹਣੀਆਂ ਦੀ ਬਾਣੀ ਹੀ ਉਚਾਰਨ ਕਰ ਦਿੱਤੀ। ਮਹਾਰਾਜ ਕਹਿੰਦੇ ਗੁਰਸਿੱਖੋ ਹੋਰ ਅਲਾਹਣੀ ਕੋਈ ਨਹੀਂ ਪਾਉਣੀ ਹੈ, ਆਹ ਗੁਰੂ ਨਾਨਕ ਦੇਵ ਮਹਾਰਾਜ ਦੀ ਜਿਹੜੀ ਪਵਿੱਤਰ ਬਾਣੀ ਹੈ ਨਾ, ਇਹ ਹੀ ਤੁਸੀਂ ਪੜ੍ਹ ਲੈਣੀ। ਵਡਹੰਸ ਰਾਗ ਦੇ ਵਿੱਚ ਉਹ ਰੀਤੀ ਤਾਂ ਕਰਦੇ ਨੇ, ਪਰ ਉਹ ਗੱਲ ਨੂੰ ਸਮਝਦਾ ਕੋਈ ਨਹੀਂ। ਉਹ ਇੱਕ ਬਸ ਜਿਵੇਂ ਚੱਲ ਪੈਂਦੀ ਨਾ ਲੋਕ ਰੀਤ, ਫਾਰਮੈਲਿਟੀ ਜਿਹੀ, ਬਸ ਉਹਦੇ ਅਨੁਸਾਰ ਹੀ ਲੋਕੀ ਕਰੀ ਕਰਾਈ ਜਾਂਦੇ, ਪਰ ਉੱਧਰ ਧਿਆਨ ਕੋਈ ਨਹੀਂ ਦਿੰਦਾ ਵੀ ਇਹ ਗੱਲ ਕੀ ਹੋ ਰਹੀ। ਤੋ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਦਾ ਹੈ, ਸੰਸਕਾਰ ਵੇਲੇ ਜਦੋਂ ਸੰਗਤ ਜੀ ਚੜ੍ਹਾਈ ਕਰੇ ਤੇ ਉਦੋਂ ਵੀ ਰੋਣਾ ਪਿੱਟਣਾ ਨਹੀਂ। ਉਸ ਸਮੇਂ ਵੀ ਮਰਜ਼ਾਦਾ ਇਹੀ ਹੈ ਕਿ ਉਹਦੇ ਸਿਰਹਾਣੇ ਵਾਲੇ ਪਾਸੇ ਬਹਿ ਕੇ ਬਾਣੀ ਦਾ ਪਾਠ ਕਰੀ ਜਾਓ, ਸੁਖਮਨੀ ਸਾਹਿਬ ਪੜ੍ਹੀ ਜਾਓ, ਜਪਜੀ ਸਾਹਿਬ ਪੜ੍ਹੀ ਜਾਓ, ਹੋਰ ਰੌਲਾ ਪਾਉਣ ਦੇ ਨਾਲੋਂ ਬਾਣੀ ਪੜ੍ਹੋ। ਹਾਂ, ਤੇ ਜਦੋਂ ਉਹਨੂੰ ਲੈ ਕੇ ਜਾਣਾ ਹੈ, ਫੱਟੇ 'ਤੇ ਪਾ ਕੇ ਅਰਥੀ ਲੈ ਕੇ ਜਾਂਦੇ ਜਿਵੇਂ, ਤਦੋਂ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਓ। ਪੁਰਾਣੇ ਸਮੇਂ ਤਾਂ ਇਹ ਹੁੰਦਾ ਸੀ ਕਿ ਅੱਗੇ ਅੱਗੇ ਗੱਡੇ ਦੇ ਉੱਤੇ ਰਾਗੀ ਸਿੰਘ ਕੀਰਤਨ ਕਰਦੇ ਜਾਂਦੇ ਹੁੰਦੇ ਸੀ, ਉਹਨਾਂ ਸ਼ਬਦ ਗਾਇਨ ਕਰੀ ਜਾਣਾ ਤੇ ਕਰਦਿਆਂ ਕਰਦਿਆਂ ਫਿਰ ਜਿੱਥੇ ਸੰਸਕਾਰ ਕਰਨਾ ਹੁੰਦਾ ਸੀ ਉੱਥੋਂ ਤੱਕ ਜਾਂਦੇ ਹੁੰਦੇ ਸੀ। ਫਿਰ ਜਦੋਂ ਚਿਖਾ ਸਜਾਉਣੀ ਹੈ, ਸਜਾਉਂਦਿਆਂ ਸਜਾਉਂਦਿਆਂ ਜਪਜੀ ਸਾਹਿਬ ਜੀ ਦਾ ਪਾਠ ਕਰਨਾ। ਜਦੋਂ ਸੰਗਤ ਜੀ ਸਰੀਰ ਉੱਤੇ ਰੱਖ ਦਿੱਤਾ, ਝੰਡਾ ਲਾਉਣ ਤੋਂ ਪਹਿਲਾਂ ਫਿਰ ਆਪਣੇ ਗੁਰੂ ਨੂੰ ਚੇਤੇ ਕਰਕੇ ਅਰਦਾਸ ਕਰਨੀ। ਝੰਡਾ ਲੱਗ ਗਿਆ, ਜਦੋਂ ਚਿਖਾ ਸੜ ਗਈ ਅੱਧੀ ਕੁ, ਤਦੋਂ ਫੇਰ ਬਾਣੀ ਪੜ੍ਹਨੀ, ਕੀਰਤਨ ਸੋਹਿਲੇ ਦਾ ਪਾਠ ਕਰਨਾ ਤੇ ਉੱਥੇ ਮੁੜ ਕੇ ਕੀਰਤਨ ਕਰਨਾ। ਇੱਦਾਂ ਅਰਦਾਸ ਕਰਕੇ ਫਿਰ ਗੁਰਦੁਆਰੇ ਆ ਜਾਣਾ, ਗੁਰਦੁਆਰੇ ਫਿਰ ਬਾਣੀ ਪੜ੍ਹਨੀ ਅਲਾਹਣੀਆਂ ਦੀ, ਤੇ ਬਾਣੀ ਪੜ੍ਹਨ ਅਲਾਹਣੀਆਂ ਦੀ ਬਾਣੀ ਪੜ੍ਹ ਕੇ ਨਾਲ ਹੀ ਸ੍ਰੀ ਸਹਿਜ ਪਾਠ ਆਰੰਭ ਕਰ ਦੇਣਾ। ਭਾਵ ਕੀ ਸੀ ਵੀ ਪਰਿਵਾਰ ਨੂੰ ਮਹਾਰਾਜ ਜੀ ਨੇ ਜਨਮ ਤੋਂ ਲੈ ਕੇ ਸਾਨੂੰ ਬਾਣੀ ਦੇ ਨਾਲ ਹੀ ਜੋੜਿਆ ਹੋਇਆ ਅੰਤ ਤੱਕ। ਬਾਣੀ ਨਾਲ ਹੀ ਤੁਸੀਂ ਜੁੜੇ ਰਹੋ। ਹਰੇਕ ਸਾਡੇ ਜਿੰਨੇ ਵੀ ਕਾਰਜ ਨੇ ਮਹਾਰਾਜ ਨੇ ਬਾਣੀ ਦੇ ਅਨੁਸਾਰ ਹੀ ਕਰ ਦਿੱਤੇ ਨੇ। ਤੇ ਇਹ ਬਾਣੀ ਪੜ੍ਹਨੀ ਹੀ ਗੁਰੂ ਇੱਥੇ ਭਾਈ ਗੁਰਦਾਸ ਜੀ ਕਹਿ ਰਹੇ ਕਿ ਇਹ ਸੱਚਾ ਜਸ ਹੈ, ਇਹੀ ਰੱਬ ਦੀ ਦਰਗਾਹ 'ਚ ਪ੍ਰਵਾਨ ਹੁੰਦਾ, ਹੋਰ ਨਹੀਂ ਚੀਜ਼ਾਂ ਪ੍ਰਵਾਨ ਹੋਣੀਆਂ। ਪਰ ਇਹ ਸਮਾਜ ਨੇ ਆਪਣੀਆਂ ਹੀ ਕਹਿ ਲਓ ਰੀਤਾਂ ਤੋੜ ਕੇ ਤੇ ਗੁਰੂ ਕੀ ਬਾਣੀ ਦਾ ਬੜਾ ਅਪਮਾਨ ਕਰ ਦਿੱਤਾ, ਨਿਰਾਦਰ ਕਈ ਧੁਰਾਂ ਦੀ ਬਾਣੀ ਸੀ। ਉਹ ਬਾਣੀ ਹੈ ਜਿਹਦੀ ਖਾਤਰ ਗੁਰੂ ਅਰਜਨ ਦੇਵ ਜੀ ਤਤੀਆਂ ਤਵੀਆਂ 'ਤੇ ਬਹਿ ਜਾਂਦੇ ਨੇ, ਜਿਹਦੀ ਖਾਤਰ ਗੁਰੂ ਮਹਾਰਾਜ ਜੀ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੰਦੇ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰ ਦਿੰਦੇ। ਪੁੱਛਿਆ ਸੀ ਨਾ ਸਿੱਖਾਂ ਨੇ, ਮਹਾਰਾਜ ਇੱਕ ਤਾਂ ਰੱਖ ਲੈਂਦੇ। ਤੇ ਮਹਾਰਾਜ ਕਹਿੰਦੇ ਹੈ ਕਿ ਭਾਈ ਜੇ ਆਪਣੀ ਬੰਸ ਰੱਖ ਲੈਂਦੇ ਤਾਂ ਫਿਰ ਗਾਂਹ ਪੰਥ ਦੇ ਗ੍ਰੰਥ ਨੂੰ ਕਿਹਨੇ ਮੰਨਣਾ ਸੀ, ਤੇ ਤੁਸੀਂ ਸਾਡੀ ਬੰਸ ਦੀ ਹੀ ਗਾਂਹ ਗਾਂਹ ਪੂਜਾ ਕਰਦੇ ਰਹਿ ਜਾਣਾ ਸੀ। ਆਪਣੀ ਬੰਸ ਅਸੀਂ ਸਾਰੀ ਪੰਥ ਤੋਂ ਹੀ ਕੁਰਬਾਨ ਕਰ ਦਿੱਤੀ ਹੈ ਤੇ ਹੁਣ ਸਾਰਾ ਪੰਥ ਗੁਰੂ ਗ੍ਰੰਥ ਦੇ ਨਾਲ ਹੀ ਜੋੜ ਦੇਣਾ ਹੈ। ਤੋ ਇੱਦਾਂ ਭਾਈ ਜਿਸ ਦੇਖ ਲਓ ਗੁਰੂ ਮਹਾਰਾਜ ਗੁਰਬਾਣੀ ਦੀ ਖਾਤਰ ਮਹਾਰਾਜ ਜੀ ਸੀਸ ਝੁਕਾ ਦਿੰਦੇ ਹੈ, ਸਤਿਕਾਰ ਵਾਸਤੇ ਆਪ ਕੁਰਬਾਨੀਆਂ ਦੇ ਦਿੰਦੇ ਹਨ। ਉਹ ਜਿਹੜੀ ਪਵਿੱਤਰ ਬਾਣੀ ਹੈ ਉਹਦਾ ਬੜਾ ਅਪਮਾਨ ਸਿੱਖਾਂ ਨੇ ਕਰ ਦਿੱਤਾ, ਬੜਾ ਨਿਰਾਦਰ ਕਰਦੇ ਸਿੱਖ, ਹਰ ਥਾਂ 'ਤੇ ਕਰਦੇ, ਵਿਆਹਾਂ ਵੇਲੇ ਬੜਾ ਕਰਦੇ ਹਨ। ਉਸੇ ਘਰ 'ਚ ਨਾਲੇ ਤਾਂ ਅਖੰਡ ਪਾਠ ਕਰਾ ਲੈਣਗੇ, ਹੁਣ ਤਾਂ ਵੈਸੇ ਹੀ ਘਟ ਗਏ, ਕਰਾਉਣਾ ਹੀ ਛੱਡ ਦਿੱਤਾ ਕਈਆਂ ਨੇ। ਬਹੁਤੇ ਤਾਂ ਕਹਿੰਦੇ ਚਲੋ ਸੁਖਮਨੀ ਸਾਹਿਬ ਦਾ ਪਾਠ ਉਹ ਵੀ ਘਰ ਨਹੀਂ ਲਿਆਉਣਾ, ਉਹ ਵੀ ਗੁਰਦੁਆਰੇ 'ਚ ਕਹਿਣਾ ਬਾਬੇ ਇੱਥੇ ਹੀ ਕਰਦੀ, ਉੱਥੇ ਹੀ ਕਰਾ ਦੇਣਾ ਬਸ।
ਤੇ ਜੇ ਲੱਗਾ ਟਾਈਮ ਤਾਂ ਆ ਜਾਣਾ, ਨਹੀਂ ਤਾਂ ਕਹਿਣਾ ਇੱਥੇ ਕੋਈ ਨਹੀਂ, ਆਪੇ ਅਰਦਾਸ ਕਰਦੀ। ਇਹ ਕੀ ਚੀਜ਼ ਹੋਈ ਫਿਰ? ਇਹ ਤਾਂ ਕੋਈ ਸ਼ਰਧਾ ਭਾਵਨਾ ਨਹੀਂ ਹੈ। ਇਹਨੂੰ ਫਾਰਮੈਲਿਟੀ ਨਹੀਂ ਕਵਾਂਗੇ, ਹੋਰ ਕੀ ਕਵਾਂਗੇ? ਪੁੱਛੂਗਾ ਨਾ ਫਿਰ ਗੁਰੂ ਕਿ ਮੈਨੂੰ ਸਮਝਿਆ ਕੀ ਸੀ ਭਾਈ ਤੂੰ? ਉਹਦਾ ਇੱਕ ਘਰ ਦੇ ਨੌਕਰ ਵਰਗੀ ਵੀ ਇੱਜ਼ਤ ਨਹੀਂ ਕੀਤੀ। ਉਹਨੂੰ ਵੀ ਲੋਕੀ ਪੁੱਛ ਲੈਂਦੇ ਆ ਵਿਆਹ ਆਦਿਕਾਂ ਵੇਲੇ, ਸਾਰਾ ਕੁਝ ਲੀੜਾ ਕੱਪੜਾ ਲੈ ਕੇ ਦੇ ਦਿੰਦੇ ਉਹਨੂੰ ਵੀ, ਨੌਕਰਾਂ ਨੂੰ ਵੀ, ਵੀ ਸਾਡੇ ਘਰ ਦੇ ਵਿੱਚ ਮੁੰਡੇ ਦਾ ਵਿਆਹ ਤੇ ਆਹ ਫੜ ਤੂੰ ਨਵਾਂ ਸੂਟ ਸਵਾ ਕੇ ਆਈ, ਜੁੱਤੀ ਤੱਕ ਸਾਰਾ ਕੁਝ ਲੈ ਕੇ ਦਿੰਦੇ। ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਸਤੇ ਇੱਕ ਰੁਮਾਲਾ ਸਾਹਿਬ ਨੇ ਖੁੱਲਿਆ, ਜੇ ਰੁਮਾਲਾ ਲਵੇਗਾ ਵੀ ਉਹ ਲੈਣਾ ਕਿ ਜਿਹੋ ਜਿਹੀਆਂ ਬੀਬੀ ਚੁੰਨੀਆਂ ਵੀ ਨਹੀਂ ਲੈਂਦੀਆਂ, ਐ ਗਲਿਆ ਸੜਿਆ ਜਿਹਾ ਲਿਆ ਕੇ ਜਿਹੜਾ ਕਿ ਕਿਸੇ ਦੇ ਕੰਮ ਵੀ ਨਾ ਆਵੇ। ਆਹ ਕੁਝ ਇਹ ਕਾਹਦੀ ਸ਼ਰਧਾ ਹੋਈ ਭਾਈ ਫਿਰ? ਇਹ ਤਾਂ ਗੁਰੂ ਨਾਲ ਕੋਈ ਪ੍ਰੇਮ ਨਹੀਂ ਨਾ ਹੋ ਗਿਆ ਹੈ, ਇਹ ਅਪਮਾਨ ਹੈ, ਨਿਰਾਦਰ ਹੈ ਗੁਰੂ ਕੀ ਬਾਣੀ ਦਾ। ਫਿਰ ਜਿੱਥੇ ਅਖੰਡ ਪਾਠ ਕੀਤਾ ਉੱਥੇ ਹੀ ਅਗਲੇ ਦਿਨ ਫਿਰ ਕਹਿ ਲਓ ਕਿ ਮਾਸ ਸ਼ਰਾਬਾਂ ਚੱਲਣੀਆਂ, ਡੀਜੇ ਚੱਲਣੇ, ਭੰਗੜੇ ਚੱਲਣੇ। ਇਹ ਕੀ ਚੀਜ਼ਾਂ ਨੇ ਭਾਈ? ਇਹ ਸਾਡੀ ਮਾਨਸਿਕਤਾ ਕਿੱਥੇ ਚਲੀ ਗਈ ਹੈ? ਇਹ ਬੜਾ ਵੱਡਾ ਬੱਜਰ ਪਾਪ ਕਰਦੇ ਪਏ ਹਾਂ। ਇਹ ਸਾਰੇ ਬੰਧਨ ਨੇ, ਇਹਦੇ ਨਾਲ ਸਾਡੀ ਜ਼ਿੰਦਗੀ 'ਚ ਫਿਰ ਦੁੱਖ ਹੀ ਦੁੱਖ ਅੱਗੇ ਭਾਈ ਆਵੇਗਾ। ਇਹ ਸਮਝਣ ਵਾਲੀ ਬਾਤ ਹੈ। ਭਾਈ ਗੁਰਦਾਸ ਜੀ ਸਾਨੂੰ ਸਮਝਾ ਰਹੇ ਨੇ ਇੱਥੇ ਕਿ ਲੋਕੀ ਇੱਦਾਂ ਕਰਦੇ ਨੇ, ਪਰ ਇਹ ਸਾਰਾ ਕੁਝ ਭਾਈ ਸਾਡੇ ਦੁੱਖਾਂ ਦਾ ਹੀ ਕਾਰਨ ਬਣਦਾ ਹੈ। ਸੁੱਖਾਂ ਦਾ ਕੀ ਕਾਰਨ ਹੈ? ਸੁੱਖ ਕਿੱਥੋਂ ਮਿਲਦੇ? ਸੁੱਖ ਹੈ ਰੱਬ ਦੇ ਜਸ ਦੇ ਵਿੱਚੋਂ। ਸਾਧ ਸੰਗਤ ਸੱਚ ਸੋਹਿਲਾ, ਸਾਧ ਸੰਗਤ ਦੇ ਵਿੱਚ ਸੱਚਾ ਜਸ ਹੁੰਦਾ ਹੈ, ਸੱਚੇ ਰੱਬ ਦੀ ਸਿਫਤੋ ਸ਼ਲਾਘਾ ਹੁੰਦੀ ਹੈ। ਇਸੇ ਕਰਕੇ ਗੁਰਮੁਖ ਜਨ ਸਾਧ ਸੰਗਤ ਵਿੱਚ ਆ ਕੇ ਹੀ ਆਪਣੀ ਲਿਵ ਜੋੜਦੇ ਨੇ, ਸੁਰਤੀ ਜੋੜਦੇ ਹਨ। ਵੇਦ ਕਤੇਬਹੁ ਬਾਹਰਾ, ਜੰਮਣ ਮਰਨ ਅਲਿਪਤ ਰਹਾਈ। ਫਿਰ ਗੁਰਸਿੱਖੀ ਦਾ ਜਿਹੜਾ ਭਾਈ ਮਾਰਗ ਹੈ, ਇਹ ਵੇਦਾਂ ਕਤੇਬਾਂ ਦੀ ਮਰਜ਼ਾਦਾ ਤੋਂ ਬਾਹਰ ਹੀ ਹੈ। ਭਾਵ ਇਹ ਨਹੀਂ ਕੋਈ ਕਹਿ ਸਕਦਾ ਜੀ ਵੀ ਵੇਦਾਂ ਦੇ ਅਨੁਸਾਰ ਹੈ ਜਾਂ ਕਤੇਬਾਂ ਦੇ ਅਨੁਸਾਰ। ਕਤੇਬ ਮੁਸਲਮਾਨਾਂ ਦੇ ਜਿਹੜੇ ਪੁਸਤਕ ਨੇ ਤੇ ਵੇਦ ਜੋ ਹਿੰਦੂਆਂ ਦੇ ਪੁਸਤਕ ਹਨ। ਗੁਰਸਿੱਖੀ ਦਾ ਮਾਰਗ ਉਹਨਾਂ ਦੋਨਾਂ ਤੋਂ ਵਿਲੱਖਣ ਹੈ। ਜਿਵੇਂ ਕਤੇਬ ਵੇਦਾਂ ਅਨੁਸਾਰ ਨਹੀਂ, ਵੇਦ ਕਤੇਬਾਂ ਅਨੁਸਾਰ ਨਹੀਂ, ਵੱਖਰੇ ਵੱਖਰੇ। ਤਿਵੇਂ ਭਾਈ ਜੋ ਗੁਰੂ ਸਿੱਖੀ ਦਾ ਮਾਰਗ ਹੈ, ਗੁਰਬਾਣੀ ਹੈ, ਇਹ ਵੀ ਵੇਦਾਂ ਕਤੇਬਾਂ ਦੇ ਵਿੱਚੋਂ ਨਹੀਂ ਹੈ। ਇਹ ਵੀ ਗੁਰੂ ਸਾਹਿਬ ਜੀ ਨੇ ਧੁਰੋਂ ਲੈ ਕੇ ਬਾਣੀ ਤੇ ਇਹ ਵੱਖਰਾ ਸਾਨੂੰ ਨਿਰਮਲ ਪੰਥ ਬਖਸ਼ਿਸ਼ ਕੀਤਾ ਹੈ। ਤੋ ਇੱਦਾਂ ਇਹ ਸਿਧਾਂਤ, ਇਹ ਮਾਰਗ ਵੇਦਾਂ ਕਤੇਬਾਂ ਤੋਂ ਬਾਹਰ। ਹੁਣ ਕਈ ਲੋਕ ਰੌਲਾ ਪਾਉਂਦੇ ਜੀ, ਆਖੇ ਜੀ ਜਿਹੜੇ ਸਿੱਖ ਨੇ ਇਹ ਤਾਂ ਹਿੰਦੂਆਂ ਦੇ ਵਿੱਚੋਂ ਹੀ ਨਿਕਲੇ ਸਨ। ਪਰ ਸਾਡਾ ਸਿਧਾਂਤ ਨਹੀਂ ਪਈ ਕਹਿੰਦਾ, ਸਾਨੂੰ ਤਾਂ ਭਾਈ ਗੁਰਦਾਸ ਜੀ ਸਿੱਧਾ ਹੀ ਕਹਿ ਰਹੇ ਕਿ ਵੇਦਾਂ ਕਤੇਬਾਂ ਤੋਂ ਬਾਹਰ ਹੈ ਭਾਈ ਸਾਡਾ ਗੁਰਸਿੱਖੀ ਦਾ ਮਾਰਗ ਤਾਂ।
ਗੁਰਬਾਣੀ ਵਿੱਚ ਸਿੱਧੇ ਸ਼ਬਦਾਂ 'ਚ ਲਿਖਿਆ, ਨਾ ਹਮ ਹਿੰਦੂ ਨਾ ਮੁਸਲਮਾਨ। ਫਿਰ ਕਿਵੇਂ ਸਾਨੂੰ ਕੋਈ ਕਹਿ ਦੂ ਤੁਸੀਂ ਹਿੰਦੂਆਂ ਚੋਂ ਨਿਕਲੇ, ਕੋਈ ਆਂਦਾ ਮੁਸਲਮਾਨਾਂ ਚੋਂ ਨਿਕਲੇ। ਨਹੀਂ ਭਾਈ, ਸਿੱਖ ਤਾਂ ਧੁਰੋਂ ਹੀ ਆਏ ਹਨ। ਸਾਡੇ ਗੁਰੂ ਨਾਨਕ ਦੇਵ ਮਹਾਰਾਜ ਦੀ ਧੁਰ ਦਰਗਾਹ ਨੇ, ਸਿੱਖੀ ਵੀ ਧੁਰੋਂ ਹੀ ਆਈ ਹੈ। ਪਰ ਜੇ ਕੋਈ ਇਹ ਸਵਾਲ ਕਰੇ ਕਿ ਨਹੀਂ ਜੀ ਦੇਖੋ ਗੁਰੂ ਨਾਨਕ ਸਾਹਿਬ ਜੀ ਜਿਹੜੇ ਪਿਤਾ ਜੀ ਉਹ ਤਾਂ ਹਿੰਦੂ ਪਰਿਵਾਰ ਦੇ ਵਿੱਚੋਂ ਹੀ ਸਨ, ਤੋ ਇਹਦਾ ਉੱਤਰ ਤਾਂ ਬਥੇਰੇ ਹੈ, ਗੁਰਬਾਣੀ ਵਿੱਚ ਵੀ ਥਾਂ ਥਾਂ 'ਤੇ ਸਾਨੂੰ ਮਿਲੇ ਨੇ। ਪਰ ਸੌਖਾ ਜਿਹਾ ਕਿ ਆਪਾਂ ਦੁਨਿਆਵੀ ਉਦਾਹਰਨ ਲੈ ਲਈਏ। ਜਿਵੇਂ ਦੇਖੋ ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਧਰਤੀ ਦੇ ਉੱਤੇ ਸਾਰੀਆਂ ਚੀਜ਼ਾਂ ਪਹਿਲਾਂ ਹੀ ਪਈਆਂ ਨੇ, ਪਰ ਜਿਹੜਾ ਕੋਈ ਵਿਗਿਆਨੀ ਕਾਢ ਕੱਢਦਾ ਹੈ ਉਹਦਾ ਹੀ ਨਾਂ ਕਿਉਂ ਦਿੱਤਾ ਜਾਂਦਾ ਹੈ? ਆਹ ਮੋਬਾਇਲ ਜਿਹਨੇ ਬਣਾਏ ਹੈ, ਆਹ ਟੈਲੀਫੋਨ ਦੀ ਕਾਢ ਜਿਹਨੇ ਕੱਢੀ ਹੈ, ਇਹ ਜਿਹਨੇ ਕੱਢੀ ਹੈ ਕਿ ਉਹ ਬੰਦਾ ਆਪਣੇ ਜੰਮਣ ਲੱਗਿਆ ਨਾਲ ਲੈ ਕੇ ਆਇਆ ਸੀ ਮੋਬਾਇਲ, ਕਿ ਜਾਂ ਉਹਨੇ ਇੱਥੋਂ ਹੀ ਧਰਤੀ ਤੋਂ ਹੀ ਕੱਢਿਆ ਸੀ ਸਾਰਾ ਕੁਝ? ਆਹ ਪਲਾਸਟਿਕ ਦਾ, ਆਹ ਤਾਰਾਂ ਤਾਂਬੇ ਦਾ, ਇਹ ਨਿਰਮਾਣ ਕਿੱਥੇ ਹੋ ਰਿਹਾ? ਆਕਾਸ਼ ਵਿੱਚ ਹੋ ਰਿਹਾ ਜਾਂ ਚੰਦਰਮਾ 'ਤੇ ਹੋ ਰਿਹਾ? ਇਹ ਧਰਤੀ 'ਤੇ ਹੀ ਹੋ ਰਿਹਾ ਨਾ ਸਾਰਾ ਕੁਝ। ਫਿਰ ਇੱਥੋਂ ਹੀ ਕੱਢ ਕੇ ਤੇ ਜਿਹਨੇ ਸਹੀ ਉਸ ਨੂੰ ਤਰੀਕਾ ਦੇ ਦਿੱਤਾ ਹੈ, ਫਿਰ ਉਹਦਾ ਨਾਮ ਆਉਂਦਾ ਕਿ ਇਹ ਕਾਢ ਇਹਨੇ ਕੱਢੀ। ਆਹ ਬਿਜਲੀ ਹੈ, ਜਿਵੇਂ ਬਿਜਲੀ ਦੀ ਕਾਢ ਕੱਢਣ ਵਾਲੇ ਵਿਗਿਆਨੀ, ਟੈਲੀਫੋਨ ਦੀ ਕਾਢ ਕੱਢਣ ਵਾਲੇ ਵਿਗਿਆਨੀ, ਆਹ ਜਹਾਜ਼ਾਂ ਦੀ ਕਾਢ ਕੱਢਣ ਵਾਲੇ ਦੇਖੋ ਕਿੰਨੇ ਇੰਜੀਨੀਅਰ ਆਦਿਕ, ਤੋਂ ਅਨੇਕਾਂ ਤਰੀਕੇ ਦੇ ਜਿਹੜੇ ਕੱਢੇ ਨੇ, ਉਹਨਾਂ ਨੇ ਚੀਜ਼ ਕਿਤਿਓਂ ਵੱਖਰੀ ਨਹੀਂ ਲਿਆਂਦੀ, ਇੱਥੋਂ ਹੀ ਲਈ ਸੀ, ਇੱਥੋਂ ਹੀ ਲੈ ਕਰਕੇ। ਪਰ ਜਦੋਂ ਉਹਨਾਂ ਨੇ ਉਹਨੂੰ ਵੱਖਰੇ ਤਰੀਕੇ ਨਾਲ ਪੇਸ਼ ਕੀਤਾ ਤੇ ਉਹਨਾਂ ਦਾ ਹੀ ਨਾਮ ਆਏਗਾ। ਪਹਿਲਾਂ ਕਿਸੇ ਦਾ ਨਾਮ ਨਹੀਂ ਉੱਤੇ ਦਿੱਤਾ ਜਾ ਸਕਦਾ, ਚਾਹੇ ਜਿਹਦੇ ਕੋਲੋਂ ਚੀਜ਼ ਖਰੀਦ ਕੇ ਵੀ ਲਿਆਂਦੀ ਉਹਨਾਂ ਨੇ, ਉਹਦਾ ਨਾਂ ਨਹੀਂ ਲੱਗਣਾ। ਜਿੱਥੋਂ ਆਹ ਮੋਬਾਇਲ ਬਣਦਾ, ਇਹ 'ਚ ਕੀ ਕੁਝ ਹੈ? ਪਲਾਸਟਿਕ ਹੈ, ਕੱਚ ਹੈ, ਤਾਂਬਾ ਹੈ, ਰਬੜ ਹੈ। ਇਹ ਹੁਣ ਕਿੱਥੋਂ ਕਿੱਥੋਂ ਉਹਨਾਂ ਨੇ ਖਰੀਦ ਕੇ ਲਿਆਂਦੀ, ਕਿਸੇ ਦਾ ਨਾਮ ਹੈਗਾ? ਪਰ ਜਿਹੜੀ ਕੰਪਨੀ ਦੀ ਮੋਹਰ ਲੱਗਦੀ ਹੈ ਉਹ ਕੰਪਨੀ ਦਾ ਨਾਮ ਵੱਜਦਾ ਉੱਤੇ ਵੀ ਆਹ ਮੋਬਾਇਲ ਇਸ ਕੰਪਨੀ ਦਾ ਹੈ। ਆਹ ਟੈਲੀਵਿਜ਼ਨ ਆਦਿਕ ਲੈ ਆਉਂਦੇ ਹਾਂ ਆਪਾਂ ਘਰਾਂ ਵਿੱਚ, ਕੀ ਇਹਦੇ ਵਿੱਚ? ਪਲਾਸਟਿਕ ਹੀ ਹੈ, ਕੱਚ ਹੀ ਹੈ, ਰਬੜ ਆਦਿਕ ਹੈ, ਤਾਂਬਾ ਹੈ, ਲੋਹਾ ਹੋਵੇਗਾ ਵਿੱਚ। ਅਤੇ ਲੋਹਾ ਕਿੱਥੋਂ ਖਰੀਦਿਆ, ਤਾਂਬਾ ਕਿੱਥੋਂ ਲਿਆਂਦਾ ਸੀ ਖਰੀਦ ਕੇ, ਕਿਸੇ ਦਾ ਨਾਮ ਨਹੀਂ। ਪਰ ਜਿਹੜੀ ਕੰਪਨੀ ਲੱਗ ਗਈ ਉੱਤੇ ਮੋਹਰ, ਉਸੇ ਕੰਪਨੀ ਦਾ ਹੀ ਨਾਂ ਚੱਲਣਾ ਹੈ। ਜਿਹਨੇ ਕਾਢ ਕੱਢ ਦਿੱਤੀ ਉਸੇ ਦਾ ਹੀ ਨਾਂ ਰਹਿੰਦਾ। ਇਸੇ ਤਰ੍ਹਾਂ ਭਾਈ ਚਾਹੇ ਇੱਥੇ ਸੀ ਪਹਿਲਾਂ ਹਿੰਦੂ ਜਾਂ ਮੁਸਲਮਾਨ ਆਦਿਕ, ਪਰ ਇਹਨਾਂ ਦੇ ਵਿੱਚੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਨ੍ਹਾਂ ਨੂੰ ਨਿਰੋਲ ਵਹਿਮਾਂ ਭਰਮਾਂ ਤੋਂ ਉੱਚਾ ਚੁੱਕ ਕਰਕੇ ਇੱਕ ਕੇਵਲ ਤੇ ਕੇਵਲ ਪਰਮਾਤਮਾ ਦੀ ਸਿਫਤ ਸ਼ਲਾਘਾ ਵਿੱਚ ਸੌਖੇ ਤਰੀਕੇ ਦੇ ਨਾਲ ਜੋੜ ਦਿੱਤਾ। ਇਹ ਨਵੀਂ ਕਾਢ ਕੱਢ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਸਿੱਕਾ ਚਲਾਇਆ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਦੇਵ ਜੀ ਨੇ ਇਹ ਉੱਚਾ ਸੁੱਚਾ ਪੰਥ ਫਿਰ ਤੋਰ ਦਿੱਤਾ। ਕੋਈ ਨਹੀਂ ਕਹਿ ਸਕਦਾ ਜੀ ਉਹਨਾਂ ਵਿੱਚੋਂ ਹੈ ਇਹ।
ਨਹੀਂ ਹੈ ਕਿਸੇ ਵਿੱਚੋਂ। ਮਹਾਰਾਜ ਇੱਥੇ ਕਹਿ ਰਹੇ ਭਾਈ ਗੁਰਦਾਸ ਜੀ, ਉਹ ਸਾਡਾ ਸਿਧਾਂਤ ਗੁਰਸਿੱਖੀ ਦਾ ਮਾਰਗ ਵੇਦਾਂ ਕਿਤਾਬਾਂ ਤੋਂ ਬਾਹਰ ਹੈ। ਕੁਝ ਕਿਸੇ ਵੇਦ ਵਿੱਚੋਂ ਨਹੀਂ ਲਿਆ, ਕੁਝ ਕਿਸੇ ਕਿਤਾਬ ਵਿੱਚੋਂ ਨਹੀਂ ਅਸੀਂ ਲਿਆ ਹੈ। ਇਹ ਧੁਰਾਂ ਕੀ ਬਾਣੀ ਹੈ, ਰੱਬੀ ਬਾਣੀ ਹੈ ਇਹ ਸਾਰੀ ਦੀ ਸਾਰੀ। ਤੋ ਫੇਰ ਜੰਮਣ ਮਰਨ ਅਲਿਪਤ ਰਹਾਈ, ਗੁਰਮੁਖ ਜਨ ਇਹਨਾਂ ਵੇਦਾਂ ਕਿਤਾਬਾਂ ਦੇ ਵਹਿਮਾਂ ਭਰਮਾਂ ਤੋਂ ਬਾਹਰ ਹੋ ਕੇ ਗੁਰਸਿੱਖੀ ਦੇ ਮਾਰਗ 'ਤੇ ਚੱਲਦੇ ਨੇ, ਔਰ ਜਿਹਦੇ ਕਰਕੇ ਫਿਰ ਜੰਮਣ ਮਰਨ ਤੋਂ ਨਿਰਲੇਪ ਹੀ ਰਹਿੰਦੇ ਨੇ, ਗੁਰੂ ਦੇ ਸ਼ਬਦ ਵਿੱਚ ਜੁੜੇ ਰਹਿੰਦੇ ਨੇ ਤੇ ਸੰਸਾਰ ਦੇ ਵਿੱਚ ਜੰਮਣ ਮਰਨ ਦੇ ਚੱਕਰ 'ਚ ਨਹੀਂ ਪੈਂਦੇ। ਆਸਾ ਵਿੱਚ ਨਿਰਾਸ ਵਿਲਾਈ, ਇੱਦਾਂ ਭਾਈ ਆ ਸੰਸਾਰ ਆਸਾ ਰੂਪ ਹੈ, ਇਹਦੇ ਵਿੱਚੋਂ ਨਿਰਾਸ ਰਹਿ ਕੇ ਜੀਵਨ ਬਤੀਤ ਕਰਦੇ, ਭਾਵ ਨਿਰਲੇਪ ਹੋ ਜਾਂਦੇ ਨੇ, ਮੋਹ ਦੇ ਵਿੱਚ ਨਹੀਂ ਪਰਚਦੇ ਨੇ। ਇਹ ਗੁਰਮੁਖਾਂ ਦਾ ਪਵਿੱਤਰ ਜੀਵਨ ਹੁੰਦਾ ਹੈ। ਇੱਦਾਂ ਭਾਈ ਜਿਹੜੇ ਗੁਰਮੁਖ ਜਨ ਹਨ, ਉਹ ਸਾਧ ਸੰਗਤ ਦੇ ਵਿੱਚ ਸੱਚਾ ਜਸ ਗਾ ਕੇ ਆਪਣਾ ਜੀਵਨ ਸਫਲ ਕਰ ਜਾਂਦੇ ਨੇ। ਪਰ ਦੂਜੇ ਪਾਸੇ ਜਿਹੜੇ ਇਸ ਗੱਲ ਨੂੰ ਨਹੀਂ ਸਮਝਣ ਦਾ ਯਤਨ ਕਰਦੇ, ਉਹ ਫਿਰ ਜਿਹੜੀਆਂ ਉੱਤੇ ਚਾਰ ਤੁਕਾਂ ਵਿੱਚ ਦੱਸਿਆ ਕਿ ਉਹ ਰੋਣਾ ਪਿੱਟਣਾ ਹੀ ਕਹਿੰਦੇ ਉਹਨਾਂ ਦੀ ਜ਼ਿੰਦਗੀ 'ਚ ਫਿਰ ਰਹਿ ਜਾਂਦਾ ਹੈ। ਦੂਜੀਆਂ ਚੀਜ਼ਾਂ ਨੂੰ ਜ਼ਿਆਦਾ ਅਹਿਮੀਅਤ ਦੇ ਬੈਠਦੇ ਨੇ, ਜਿਹੜੀ ਕਿ ਮਨੁੱਖ ਦੇ ਲਈ ਦੁੱਖ ਦਾ ਕਾਰਨ ਹੈ, ਬੰਧਨ ਰੂਪ ਹੈ, ਉਹਨੇ ਕਲਿਆਣ ਨਹੀਂ ਕਰਨੀ ਹੈ। ਤੋ ਇਸ ਕਰਕੇ ਭਾਈ ਆਪਣੇ ਚਾਹੇ ਕੋਈ ਵੀ ਦੁਨਿਆਵੀ ਕਾਰਜ ਹੋਣ, ਉਸ ਸਮੇਂ ਵੀ ਸਾਨੂੰ ਗੁਰੂ ਕੀ ਬਾਣੀ ਦਾ ਹੀ ਓਟ ਆਸਰਾ ਤੱਕਣਾ ਚਾਹੀਦਾ ਹੈ। ਗੁਰਬਾਣੀ ਤੋਂ ਬਿਨਾਂ ਸਾਡੀ ਕਲਿਆਣ ਕਿਸੇ ਨੇ ਨਹੀਂ ਕਰਨੀ ਹੈ। ਇਹ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਐਵੇਂ ਆਪਣੇ ਸੰਗਤ ਜੀ ਚਾਰ ਕੁ ਕਹਿ ਲਓ ਕਿ ਮਨ ਦੇ ਪਰਚਾਵੇ ਵਾਸਤੇ ਲੱਖਾਂ ਦੇ ਕਰਜ਼ੇ ਥੱਲੇ ਆਉਣ ਦੀ ਜਗ੍ਹਾ ਗੁਰੂ ਕੀ ਬਾਣੀ ਦਾ ਸਹਾਰਾ ਲੈ ਲਓ। ਨਾਲੇ ਤਾਂ ਸਾਡਾ ਜੀਵਨ ਸਫਲ ਹੋਵੇਗਾ, ਕੋਈ ਕਰਜ਼ਾ ਨਹੀਂ ਨਾਲੇ ਲੈਣਾ ਪਵੇਗਾ, ਨਾਲੇ ਕੋਈ ਜੀਵ ਹੱਤਿਆ ਨਹੀਂ ਕਰਨੀ ਪਵੇਗੀ, ਨਾ ਨਸ਼ੇ ਚਲਾਉਣੇ ਪੈਣਗੇ, ਨਸ਼ਿਆਂ ਦਾ ਪ੍ਰਚਾਰ ਨਹੀਂ ਕਰਨਾ ਪਏਗਾ। ਇਸ ਕਰਕੇ ਭਾਈ ਇਹ ਗੁਰਬਾਣੀ ਦਾ ਹੀ ਉਸ ਸਮੇਂ ਸਾਨੂੰ ਆਸਰਾ ਲੈਣਾ ਚਾਹੀਦਾ ਹੈ। ਵਿਆਹ ਦੇ ਵੇਲੇ ਖਾਸ ਕਰਕੇ, ਜੰਮਣ ਵੇਲੇ ਵੀ ਖਾਸ ਕਰਕੇ, ਇਹਨਾਂ ਸਮਿਆਂ ਦੇ ਵਿੱਚ ਰਹੋ ਵਿਚਾਰ। ਇੱਥੇ ਹੁਣ ਆਪਾਂ ਸਮਾਪਤੀ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵੇਦ ਕਤੇਬਹੁ ਬਾਹਰਾ, ਜੰਮਣ ਮਰਨ ਅਲਿਪਤ ਰਹਾਈ, ਆਸਾ ਵਿੱਚ ਨਿਰਾਸ ਵਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।